ਮੇਰੇ ਵਿੱਚ ਮਾਰ ਦਿਓ।
ਇਹ ਹਥਿਆਰਾਂ ਨਾਲ ਭਾਜੀ ਮਾਰਿਆ ਇਹਨਾਂ ਨੂੰ?
ਹਾਂਜੀ ਹਾਂਜੀ ਭਾਜੀ, ਮੈਂ ਉੱਥੇ ਮੌਕੇ ਤੇ ਸੀਗਾ ਨਾਲ ਤੇ ਇਹਦਾ ਬਚਾਅ ਬਹੁਤ ਹੋ ਗਿਆ।
ਜਾਨੋਂ ਹੀ ਮਾਰਨ ਆਏ ਸੀ ਉਹ ਤਾਂ।
ਜਾਨੋਂ ਮਾਰ ਇਹ ਮਰੇ ਜਾਣਾ ਸੀ, ਮਾਰੇ ਜਾਣਾ ਸੀ ਮੁੰਡਿਆਂ ਨੇ ਇਹਨਾਂ ਨੂੰ।
ਹੂੰ।
ਪਲੈਟੀਨਾ ਮੋਟਰਸਾਈਕਲ ਤੇ ਸੀ, ਕੈਮਰੇ ਵਿੱਚ ਸੀਸੀ ਕੈਮਰੇ ਦੀ ਫੋਟੋ ਆਈਆਂ ਹੋਈਆਂ। ਬਾਕੀ ਅਸੀਂ ਸਵੇਰੇ ਕਢਾਵਾਂਗੇ ਰਿਕਾਰਡ ਇਹਦਾ, ਦੇਖਾਂਗੇ ਬੰਦੇ ਕੌਣ ਆ, ਕੌਣ ਨਹੀਂ। ਇਹ ਸਾਡਾ ਜ਼ਿਲ੍ਹਾ ਪ੍ਰਧਾਨ ਵਿਸ਼ਾਲ ਵਾਲੀ ਆ, ਇੱਥੇ ਹਮਲਾ ਹੋਇਆ। ਅਸੀਂ ਬਹੁਤ ਦੁੱਖ ਨਾਲ ਕਹਿ ਰਹੇ ਹਾਂ ਕਿ ਵੀ ਇੱਥੇ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਵੀ ਇਹਨੂੰ ਇਹਦਾ ਇੰਤਜ਼ਾਮ ਕੀਤਾ ਜਾਵੇ। ਪ੍ਰਸ਼ਾਸਨ ਨੂੰ ਕਹਿੰਦੇ ਅਸੀਂ ਇੱਥੇ ਸਿਕਿਉਰਿਟੀ ਦੇ ਦਿੱਤੀ ਜਾਵੇ ਇਹਨੂੰ, ਵੀ ਕਾਂ ਗਾਹਾਂ ਤੋਂ ਇਹਦੇ ਕੋਈ ਤੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਸੰਘਰਸ਼ ਕਰਾਂਗੇ ਇੱਥੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਵਿਸ਼ਾਲ।
ਆ ਸਿਵਲ ਹਸਪਤਾਲ ਪਏ, ਸੱਟਾਂ ਲੱਗੀਆਂ, ਕੀ ਮਾਮਲਾ ਭਾਜੀ?
ਮੈਂ ਭਾਈ ਆਪਣੇ ਮੇਰਾ ਸਲੂਨ ਆ ਮਾਨਸਾ ਦੇ ਵੀ ਆਪਣੇ ਨਿਊ ਸਨਫਲਾਵਰ ਸਕੂਲ ਦੇ ਕੋਲ।
ਅੱਛਾ ਜੀ।
ਤੇ ਉੱਥੇ ਮੈਂ ਜਦੋਂ ਆਪਣਾ ਸਲੂਨ ਵਧਾ ਕੇ ਆਪਣੇ ਘਰ ਜਾ ਰਿਹਾ ਸੀ ਤੇ ਉਹ ਮੈਨੂੰ ਪਿੱਛੋਂ ਵਾਰ ਕੀਤਾ ਦੋ ਜਣਿਆਂ ਨੇ, ਛੁਰੇ ਛੁਰੇ ਮਾਰੇ। ਉਹ ਮੈਨੂੰ ਕਹਿੰਦੇ ਤੈਨੂੰ ਜਾਨੋਂ ਮਾਰਨ ਆਏ ਆ ਅਸੀਂ।
ਕੀ ਮਾਰਿਆ ਤੁਹਾਡੇ?
ਇਹ ਛੁਰੇ ਸੀਗੇ ਉਹਨਾਂ ਦੇ ਕੋਲ, ਛੁਰੇ ਸੀ।
ਹੋਰ ਹਥਿਆਰ ਕਿਹੜਾ ਸੀਗਾ ਉਹਨਾਂ ਤੋਂ?
ਇੱਕ ਕੋਲ ਛੁਰਾ ਸੀ, ਇੱਕ ਦੇ ਕੋਲ ਰੋਡ ਸੀਗੀ ਲੋਹੇ ਦੀ।
ਇਹ ਟੋਟਲ ਕਿੰਨੇ ਮੁੰਡੇ ਸੀਗੇ?
ਦੋ ਜਣੇ ਸੀਗੇ।
ਕਾਹਦੇ ਤੇ ਆਏ ਸੀ ਇਹ?
ਮੋਟਰਸਾਈਕਲ ਤੇ, ਪਲੈਟੀਨਾ ਤੇ।
ਕੀ ਤੁਹਾਨੂੰ ਪਛਾਣ ਹੈਗੀ ਜਾਂ ਕਿੱਦਾਂ?
ਹਾਂਜੀ ਹਾਂਜੀ, ਪਛਾਣ ਹੈਗੀ, ਸਾਡੇ ਮਹੱਲੇ ਦੇ ਹੀ ਆ, ਨਾਲੇ ਗਵਾਂਢੀ ਆ, ਨਾਲ ਹੀ ਰਹਿੰਦੇ ਥੋੜੇ ਜਿਹੇ।
ਕੀ ਕੀ ਨਾਮ ਆ? ਕੀ ਨਾਮ ਆ ਉਹਨਾਂ ਦੇ?
ਇੱਕ ਦਾ ਮਾਨਵ ਥਾਪਰ, ਇੱਕ ਦਾ ਹਰਮਨ ਸੋਂਧੀ ਹੰਮੂ।
ਕਿਹੜਾ ਮਹੱਲਾ ਤੁਹਾਡਾ ਭਾਜੀ?
ਆਹ ਹਦੀਆਬਾਦ ਬਾਲਮੀਕ ਮਹੱਲੇ।
ਇਹ ਕਾਹਤੇ ਮਾਰਨ ਆਏ ਸੀ? ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਤੁਹਾਡੀ?
ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ, ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਆਪਣੀ ਦੁਕਾਨ ਵਧਾ ਕੇ ਆਪਣੇ ਘਰੇ ਜਾ ਰਿਹਾ ਸੀਗਾ, ਪਿੱਛੋਂ ਛੁਰਾ ਮਾਰਿਆ, ਕਹਿੰਦੇ ਵੀ ਮੈਂ ਮਾਰਨ ਆਇਆ ਸੀਗਾ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਆ?
ਇਹ ਨੌ ਵਜੇ ਤੋਂ ਪਹਿਲਾਂ ਦੀ ਗੱਲ ਆ, ਨੌ ਕੁ ਵਜੇ ਦੇ ਕਰੀਬ।
ਕੋਈ ਇਹਨਾਂ ਦੀ ਵੀਡੀਓ ਸੀਸੀਟੀਵੀ ਚ ਹੈਗੀ ਆ?
ਉੱਥੇ ਮੇਰੀ ਦੁਕਾਨ ਤੇ ਕੈਮਰੇ ਲੱਗੇ, ਮੈਂ ਸਵੇਰੇ ਵੀਡੀਓ ਕਢਾ ਕੇ ਆਪਾਂ ਕਰਾਂਗੇ।
ਤੇ ਤੁਹਾਨੂੰ ਇੱਥੇ ਮੌਕੇ ਤੇ ਕੌਣ ਲੈ ਕੇ ਆਇਆ ਭਾਜੀ? ਨਾਲ ਸੀਗਾ ਤੁਹਾਡੇ ਕੋਈ?
ਆਹ ਮੇਰੇ ਨਾਲ ਸੀਗੇ ਭਾਜੀ, ਮੌਕੇ ਤੇ ਮੈਨੂੰ ਲੈ ਕੇ ਆਏ। ਬਾਕੀ ਸਾਰੇ ਆਂਢ ਗੁਆਂਢ ਸੀਗੇ ਕੋਲ, ਉਹਨਾਂ ਨੇ ਸਾਰਾ ਮੇਰਾ ਮੂੰਹ ਮਾ ਬੰਨਿਆ ਜਿੱਦਾਂ ਮੇਰੇ ਬਲੱਡ ਬਹੁਤ ਨਿਕਲਦਾ ਸੀਗਾ।
ਹਾਂ। ਤੇ ਸੱਟਾਂ ਲੱਗੀਆਂ ਕਿੱਥੇ ਕਿੱਥੇ ਤੁਹਾਡੇ?
ਸੱਟਾਂ ਮੇਰੇ ਆ ਚਾਕੂ ਮਾਰਿਆ ਇੱਥੇ ਸਿਰ 'ਚ ਚਾਕੂ ਮਾਰੇ ਆ, ਢੂਈ ਤੇ ਟੱਕ ਇੱਧਰ ਲੱਗੇ ਹੋਏ ਆ ਚਾਕੂ ਸਾਰੇ ਪਾਸੇ।
ਠੀਕ ਹੈ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀ ਇਹ ਗੁੰਡਾਗਰਦੀ ਹੋ ਰਹੀ ਹੈ?
ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਇਹ ਜਿਹੜੇ ਨਸ਼ਾ ਕਰਕੇ ਲੁੱਟਾਂ ਖੋਹਾਂ ਕਰਦੇ ਆ ਤੇ ਅਹ, ਵਾਰਦਾਤਾਂ ਕਰਦੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਤੇ ਇਹ ਜਿਹੜੇ ਮੁੰਡਿਆਂ ਦੇ ਤੁਸੀਂ ਨਾਂ ਲਏ ਜਾਂ ਕੋਈ ਪਹਿਲਾਂ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ?
ਪਹਿਲਾਂ ਇਹਨਾਂ ਨੇ ਕੀਤੀਆਂ, ਪਤਾ ਨਹੀਂ ਨਹੀਂ ਕੀਤੀਆਂ, ਮੈਨੂੰ ਨਹੀਂ ਪਤਾ।
ਹੂੰ।
ਹਾਂ ਹਾਂ ਹਾਂ।
ਕਿੰਨੀਆਂ ਕਿੰਨੀਆਂ ਉਮਰਾਂ ਦੇ ਆ ਭਾਜੀ ਮੁੰਡੇ?
ਮੈਨੂੰ ਨਹੀਂ ਪਤਾ, ਇਹ ਉਹਨਾਂ ਦੀ ਸੀਸੀਟੀਵੀ ਤੋਂ ਵਿੱਚ ਪਤਾ ਲੱਗ ਜਾਣਾ ਸਾਰਾ।
ਠੀਕ ਆ ਭਾਜੀ।
ਹਾਂ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਾਣੀ ਆ।
ਅੱਜ ਇਹਨਾਂ ਨੂੰ ਅੱਜ ਲੈ ਕੇ ਆਏ ਆ, ਕੀ ਲੱਗਦੇ ਆ ਪੇਸ਼ੈਂਟ?
ਬੇਟਾ।
ਤੇ ਜਿਹੜੀਆਂ ਸੱਟਾਂ ਵਗੈਰਾ ਲੱਗੀਆਂ, ਕੀ ਮਾਮਲਾ ਇਹ ਸਾਰਾ?
ਇਹ ਇਹਨਾਂ ਨੇ ਨਜਾਇਜ਼ ਕੀਤਾ। ਉਹ ਤਾਂ ਦੁਕਾਨ
ਇਹਨਾਂ ਨੇ ਦੁਕਾਨ ਤੇ ਆ ਕੇ ਹਮਲਾ ਕੀਤਾ ਉੱਤੇ।
ਕਾਹਦੀ ਦੁਕਾਨ ਆ ਅੰਕਲ ਜੀ ਮੁੰਡੇ ਦੀ?
ਹੇਅਰ ਕਟਿੰਗ ਦੀ।
ਤੇ ਹਮਲਾ ਕਿਹਨਾਂ ਨੇ ਕੀਤਾ, ਪਛਾਣਦੇ ਹੋ ਤੁਸੀਂ ਉਹਨਾਂ ਨੂੰ?
ਬਿਲਕੁਲ।
ਕੀ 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 ਨਾਮ ਨੇ ਉਹਨਾਂ ਦੇ?
ਬੇਟਾ ਪਛਾਣਦਾ ਉਹਨਾਂ ਨੂੰ। ਨਾਮ ਨਹੀਂ ਸਾਨੂੰ ਪਤਾ, ਉਹਨਾਂ ਨੂੰ ਬੱਚਿਆਂ ਨੂੰ ਪਤਾ ਹੋਵੇ ਨਾਮ ਨਾ।
ਨਾਮ ਸਾਨੂੰ ਨਹੀਂ ਪਤਾ ਉਹ- ਹਾਂ।
ਕੋਈ ਕੀ ਵਜ੍ਹਾ ਹੋਈ ਆ ਮਾਰਨ ਦੀ ਜਿਹੜੇ ਨੇ ਤਿੱਖੇ ਹਥਿਆਰਾਂ ਨਾਲ ਮਾਰਿਆ?
ਪਤਾ ਨਹੀਂ, ਉਹ ਉਹਨਾਂ ਨੂੰ ਪਤਾ ਹੋਊਗਾ, ਇਹ ਨਾਲ ਸੀ, ਭਾਜੀ ਹੁਣੀ ਸੀਗੇ ਨਾਲ।
ਉਹ ਮਾਰਨਾ ਜਾਂਦਾ।
ਭਾਈ, ਕੀ ਨਾਮ ਹੈ ਤੁਹਾਡਾ?
ਮੈਂ ਰਜੀਵ ਦੁੱਗਲ ਜੀ।
ਤੁਸੀਂ ਲੈ ਕੇ ਆਏ ਇਹਨਾਂ ਨੂੰ ਉੱਥੇ ਹਸਪੀਟਲ?
ਹਾਂਜੀ, ਮੈਂ ਲੈ ਕੇ ਆਇਆ ਜੀ।
ਤੇ ਵਾਰਦਾਤ ਵੇਲੇ ਤੁਸੀਂ ਸ਼ਾਇਦ ਨਾਲ ਸੀਗੇ?
ਹਾਂਜੀ।
ਤੇ ਕੀ ਮਾਮਲਾ ਭਾਜੀ ਇਹ ਸਾਰਾ?
ਮਾਮਲਾ ਇਹ ਕੁਛ ਪਤਾ ਸਮਝ ਨਹੀਂ ਆ ਰਹੀ ਕਿ ਵੀ ਕੀ ਗੱਲ ਆ। ਇਹ ਕੋਲ ਜੀ ਮੇਰਾ ਲੰਘਿਆ ਪਹਿਲਾਂ, ਦੋ ਜਾਣੇ ਸੀਗੇ ਮੋਟਰਸਾਈਕਲ ਤੇ, ਇਹ ਲੰਘੇ, ਨਾਲੇ ਵਾਪਸ ਆਏ ਆ, ਨਾਲ ਹੀ ਆ ਕੇ ਇਹਨੂੰ ਕੁਛ ਬਾਲ ਪੁੱਛਿਆ ਪੁੱਛਿਆ ਕੁਛ ਨਹੀਂ ਤੇ ਹਮਲਾ ਕਰਤਾ ਆਂਦਾ ਹੀ। ਤੇ ਅਸੀਂ ਹਮਲਾ ਜਦੋਂ ਕੀਤਾ, ਅਸੀਂ ਮੁ- ਮੌਕੇ ਤੇ ਅਸੀਂ ਕੰਟਰੋਲ ਰੂਮ 'ਚ ਕਾਲ ਕੀਤੀ ਆ, ਪੁਲਿਸ ਨੂੰ ਸੱਦਿਆ ਤੇ ਅਸੀਂ ਪੁਲਿਸ ਨੂੰ ਸੱਦਣ ਤੋਂ ਬਾਅਦ ਥਾਣੇ ਸਤਨਾਮਪੁਰੇ ਜਾ ਕੇ ਰਿਪੋਰਟ ਕਰਾਈ ਇਹਦੀ। ਕਰਾਉਣ ਤੋਂ ਬਾਅਦ ਇਹਨੂੰ ਹਸਪਤਾਲ ਦਾਖਲ ਕਰਾਇਆ ਸੀ ਇੱਥੇ ਲਿਆ ਕੇ।
ਕੌਣ ਮੁੰਡੇ ਸੀਗੇ ਭਾਜੀ?
ਇਹ ਨਹੀਂ ਪਤਾ ਜੀ ਭਾਜੀ ਕੌਣ ਸੀ।
ਤੇ ਕਿੰਨੇ ਜਣੇ ਸੀਗੇ ਇਹ ਟੋਟਲ?
ਦੋ ਜਾਣੇ ਸੀ ਜੀ, ਪਲੈਟੀਨਾ ਮੋਟਰਸਾਈਕਲ ਤੇ ਸੀਗੇ।
ਤੇ ਪਹਿਲਾਂ ਗੇੜੇ ਵਗੈਰਾ ਮਾਰਦੇ ਸੀਗੇ?
ਹਾਂਜੀ, ਗੇੜੇ ਮਾਰੇ ਦੋ ਨੇ।
ਕੋਈ ਇਹਨਾਂ ਦੀ ਸੀਸੀਟੀਵੀ ਵੀਡੀਓ ਬਣੀ ਹੈ ਜੀ?
ਹਾਂਜੀ, ਬਣੀ ਆ ਜੀ।
ਤੁਸੀਂ ਹੁਣੇ ਦੱਸ ਕੇ ਹਟੇ ਸੀ ਕੋਈ ਸੰਸਥਾ ਦੇ ਪ੍ਰਧਾਨ ਨੇ, ਇਹ ਕਿਹੜੀ ਸੰਸਥਾ ਜੀ?
ਹਾਂਜੀ, ਇਹ All India Detective Anti Crime Bureau ਦਾ ਪ੍ਰੈਜ਼ੀਡੈਂਟ ਜ਼ਿਲ੍ਹਾ ਕਪੂਰਥਲੇ ਦਾ।
ਤੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਪ੍ਰਧਾਨ ਤੇ ਵੀ ਹਮਲਾ ਹੋ ਸਕਦਾ ਤੇ ਨਾਰਮਲ ਆਪਣੀ ਜਿਹੜੀ ਆਮ ਜਨਤਾ ਤੇ ਕੀ ਪ੍ਰਭਾਵ ਹੋਊਗਾ ਇਹਨਾਂ ਗੁੰਡਿਆਂ ਦਾ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇੱਦਾਂ ਦੇ ਨਸ਼ੇੜੀਆਂ ਦੇ ਜਿਹੜੇ ਹਮਲਾ ਕਰਦੇ ਆ, ਵਿਹਲੜ ਘੁੰਮਦੇ ਆ, ਇਹਨਾਂ ਨੱਥ ਪਾਈ ਜਾਵੇ। ਠੀਕ ਹੈ ਜੀ। ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕਰਦੇ ਹਾਂ ਕਿ ਵੀ ਸਾਡੇ ਪ੍ਰਧਾਨ ਵਿਸ਼ਾਲ ਬਾਲੀ, ਜ਼ਿਲ੍ਹਾ ਕਪੂਰਥਲੇ ਪ੍ਰਧਾਨ ਨੂੰ ਸਿਕਿਉਰਿਟੀ ਦਿੱਤੀ ਜਾਵੇ।
ਤੇ ਇਹਨਾਂ ਦੀ ਕੋਈ ਪਹਿਲਾਂ ਕੋਈ ਦੁਸ਼ਮਣੀ ਸੀਗੀ ਜਾਂ ਕੋਈ ਰੰਜਿਸ਼ ਇਹਨਾਂ ਦੀ?
ਨਹੀਂ, ਕੋਈ ਦੁਸ਼ਮਣੀ ਜੀ, ਕੋਈ ਦੁਸ਼ਮਣੀ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਅਸੀਂ ਮੰਗ ਇਹੀ ਕਰਦੇ ਜੀ, ਦੱਸ ਤਾਂ ਤੁਹਾਨੂੰ ਜੋ ਮੰਗ ਕਰਦੇ ਹਾਂ।
ਪਹਿਲਾਂ ਹਮਲਾ
ਠੀਕ
ਠੀਕ ਹੈ ਜੀ।
ਇਹਨਾਂ ਨਜਾਇਜ਼ ਹਮਲਾ ਕੀਤਾ।
ਬਾਕੀ ਵੱਧ ਤੋਂ ਵੱਧ ਇਹਨੂੰ ਕ- ਕਾਨੂੰਨੀ ਕਾਰਵਾਈ ਤੇ ਹੋਣੀ ਚਾਹੀਦੀ ਆ।
ਕਾਰਵਾਈ ਹਨਾ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਏਐਸਆਈ ਰਕੇਸ਼ ਕੁਮਾਰ ਨਾਮ।
ਇੱਕ ਲੜਾਈ ਝਗੜੇ ਦਾ ਮਾਮਲਾ ਸੀਗਾ ਸਰ, ਉਹਦੇ ਬਾਰੇ ਦਈਓ ਜਾਣਕਾਰੀ, ਮਨਸਾ ਦੇਵੀ ਨਗਰ ਦਾ।
ਇੱਦਾਂ ਵਾ, ਤਿੰਨ ਤਰੀਕ ਨੂੰ ਇਹਨਾਂ ਦਾ ਕੋਈ ਲੜਾਈ ਝਗੜਾ ਕੋਈ ਹੋਇਆ ਪਿਆ ਇਹਨਾਂ ਦਾ ਆਪਸ ਵਿੱਚ, ਤੇ ਉਹਦੇ 'ਚ ਦੇਖਣ 'ਚ ਆਇਆ ਕਿ ਦੋ ਜਿਹੜੇ ਨੌਜਵਾਨ ਆਏ ਆ ਮੋਟਰਸਾਈਕਲ ਤੇ, ਤੇ ਉਹਨਾਂ ਨੇ ਯਕਦਮ ਇਹਨਾਂ ਤੇ ਕੋਈ ਇੱਦਾਂ ਹਮਲਾ ਵਗੈਰਾ ਕੀਤਾ, ਜਿਹਦੇ ਨਾਲ ਕੋਈ ਇਹਨਾਂ ਦੇ ਜ- ਜੋ ਵੀ ਟ੍ਰੀਟਮੈਂਟ ਇਲਾਜ ਚੱਲ ਰਿਹਾ ਹੁਣ। ਬਾਕੀ ਤਫਤੀਸ਼ ਦੇ ਦੌਰਾਨ ਅੱਜ ਵੀ ਮੌਕਾ ਦੇਖਿਆ ਗਿਆ, ਸਾਰਾ ਦੇਖਿਆ ਗਿਆ ਕੈ- ਕੈਮਰਾ ਵਗੈਰਾ। ਜਿੱਦਾਂ ਜਿੱਦਾਂ ਤਫਤੀਸ਼ ਦੇ ਵਿੱਚ ਸਾਰਾ ਸਾਹਮਣੇ ਆਈ ਜਾਏਗਾ, ਉੱਦਾਂ ਉਸ ਹਿਸਾਬ ਦੀ ਕਾਰਵਾਈ ਹੋ ਜਾਏਗੀ।
ਸਰ, ਇਹਨਾਂ ਨੇ ਕਿਸੇ ਦਾ ਨਾਂ ਲਿਆ ਜੋ ਕਿ ਬੰਦਿਆਂ ਦੀ ਪਛਾਣ ਦੱਸੀ ਇਹਨਾਂ ਨੇ ਜਾਂ ਕਿੱਦਾਂ?
ਹਾਂ, ਬਿਲਕੁਲ, ਇਹਨਾਂ ਨੇ ਨਾਮ ਲਿਆ। ਇਹਨਾਂ ਨੇ ਇਹਨਾਂ ਨੂੰ ਸ- ਪਤਾ ਹੈਗਾ ਵੀ ਇਹ ਬੰਦੇ ਕੌਣ ਹੈ ਕੌਣ ਨਹੀਂ। ਉਹਨਾਂ ਬਾਰੇ ਇਹਨਾਂ ਨੇ ਦੱਸਤਾ ਵੀ ਇਹ ਬੰਦੇ ਨੇ ਦੋ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਕਾਰਵਾਈ ਦੇਖੋ ਜੇ ਅਮ, ਅਜੇ ਮੈਂ ਪੂਰੀ ਤਫਤੀਸ਼ 'ਚ ਜਾਵਾਂਗਾ ਪੂਰੀ ਡੂੰਘਾਈ ਤੱਕ। ਮੌਕਾ ਅੱਜ ਵੀ ਮੈਂ ਦੇਖਿਆ ਉੱਥੇ, ਫਿਰ ਅੱਜ ਮੈਂ ਹੁਣ ਵੀ ਇਹਨਾਂ ਦੇ ਕੋਲ ਆਏ ਆ, ਬਿਆਨ ਲੈਣ ਦੀ ਕੀਤੇ ਆ, ਪਰ ਇਹਨਾਂ ਨੇ ਕਿਹਾ ਵੀ ਕੁਛ ਜਿਹੜੀਆਂ ਐਮਐਲਆਰ ਦੇ ਮੁਤਾਬਕ ਡਾਕਟਰ ਸਾਹਿਬ ਨੇ ਸੱਟਾਂ ਜਿਹੜੀਆਂ ਉਹ ਅੰਡਰ ਰਿਜ਼ਰਵੇਸ਼ਨ ਰੱਖੀਆਂ ਹੋਈਆਂ। ਫਿਰ ਉਹ ਕਹਿੰਦੇ ਵੀ ਉਹ ਕਲੀਅਰ ਹੋ ਜਾਣਗੀਆਂ ਤੇ ਮੈਂ ਆਪਣੇ ਬਿਆਨ ਰਿਕਾਰਡ ਕਰਾ ਦਾਂ।
ਠੀਕ ਹੈ ਸਰ, thank you.